ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਜੀਤ ਸਿੰਘ ਆ, ਪਿੰਡ ਆਪਣਾ ਭਾਈ ਰੂਪਾ, ਜਰਨੈਲ ਪੋਸਟ, ਜਰਨੈਲ ਡਾਕੀਏ ਦਾ ਘਰ ਪੁੱਛ ਕੇ ਕੋਈ ਵੀ ਵੀਰ ਆ ਜੇ, ਮਡੇਰਾਂ ਦੇ ਗਵਾੜ ਚ ਆ।
ਠੀਕ ਹੈ, ਜ਼ਿਲ੍ਹਾ? ਠੀਕ ਆ, ਓਕੇ, ਠੀਕ ਆ ਬਾਈ।
ਹਾਂਜੀ ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨਾ। ਮੋਬਾਈਲ ਨੰਬਰ ਬੋਲ ਦਿਓ।
98725 ਜੀ 40921।
ਠੀਕ ਆ ਬਾਈ।
ਹਾਂਜੀ
ਬਾਈ ਜਿਹੜੀ ਇਹ ਬੈਠਦੇ ਨੇ ਆਪਣੇ ਘਰ ਦੀ, ਕਿਹੜਾ ਸੂਆ ਸੂੰਦੀ ਹੈ ਬਾਈ?
ਹਾਂਜੀ ਬਿਲਕੁਲ ਘਰ ਦੀ ਬਾਈ। ਇਹ ਬਾਈ ਤੀਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਬਾਬਾ ਜੀ 21 ਤਰੀਕ ਨੂੰ ਦਿਨ ਪੂਰੇ ਹੋ ਗਏ ਜੀ।
21 ਤਰੀਕ ਨੂੰ ਦਿਨ ਪੂਰੇ ਹੋ ਗਏ, ਅੱਜ ਹੋ ਗਈ 24, 24 ਹੋ ਗਈ।
ਹਾਂਜੀ ਬਾਈ 24 ਹੋ ਗਏ।
ਮੰਨ ਕੇ ਚੱਲ 9 ਦਿਨ ਉੱਤੇ ਲੈਂਦੀ ਹੁੰਦੀ ਆ, 5-4 ਦਿਨ, ਹਾਂ 4 ਕੁ ਦਿਨ ਦਾ ਲਊ ਹਨਾ।
ਹਾਂ ਬਸ 2-4 ਦਿਨ ਤਾਂ ਲਊ ਜੀ ਹਲੇ। ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਪਿਛਲੇ ਸੂਏ 20 ਲੀਟਰ ਸੀਗਾ ਇਹਦਾ।
ਠੀਕ ਆ ਬਾਈ, 20 ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਇਹਦਾ ਚੋਇਆ ਬਾਈ।
ਹਾਂਜੀ ਹਾਂਜੀ।
ਫੇਸ ਚੰਗਾ। ਕਿਹੜੀ ਨਸਲ ਆ ਇਹ?
ਫੈਂਟ ਫੂੰਡ ਵੀ ਪੂਰੀ ਵਧੀਆ ਬਾਈ ਇਹਦੀ।
ਕਿਹੜੀ ਨਸਲ ਆ ਇਹ?
ਇਹ ਗਿਰਲੈਂਡੋ ਆ ਬਾਈ।
ਗਿਰਲੈਂਡੋ ਆ ਬਾਈ।
ਹਾਂਜੀ
ਠੀਕ ਆ। ਥਣ ਬਹੁਤ ਚੰਗਾ ਹਨਾ।
ਹਾਂਜੀ ਬਾਈ ਪੂਰੀ ਵਧੀਆ ਬਾਈ।
ਚਵਾਈ ਚੁਈ ਕਿਵੇਂ ਆ? ਠੰਡੀ ਆ ਵਧੀਆ।
ਹਾਂਜੀ ਬਾਈ ਕੋਈ ਚੋਲੇ ਬਾਈ, ਕੋਈ ਚੱਕਰ ਹੀ ਨਹੀਂ ਇਹਨੂੰ, ਬੰਦਾ ਬੁੜੀ ਕੋਈ ਮਰਜੀ ਬੈਠੀ ਜਾਵੇ, ਐ ਕੋਈ ਚੱਕਰ।
ਠੀਕ ਆ ਬਾਈ। ਠੀਕ ਆ ਬਾਈ। ਖੋਲ ਦੇ ਮੈਂ ਮਾੜੀ ਤੋਰ ਕੇ ਦਿਖਾ ਦਈਏ। ਦੁੱਧ ਦਾ ਰਿਕਾਰਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਥਣ ਝੋਲੀ ਚੰਗੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਕਰਮਾਂ ਦਾ ਚੰਗਾ ਗਾ, ਨਸਲ ਚੰਗੀ ਆ ਬਾਈ ਤੇ ਠੰਡੀ ਸੀਲ ਆ ਬਾਈ। ਕਹਿੰਦਾ ਕੋਈ ਮਰਜ਼ੀ ਚੋਲੇ, ਕੋਈ ਚੱਕਰ ਹੀ ਨਹੀਂਗਾ। ਮੋੜ ਦਿਓ ਬਾਈ। ਤੋਰਾ ਵਗੈਰਾ ਚੰਗਾ, ਕੱਦ ਵਿੱਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਫੁੱਲ ਆ, ਢਿੱਲਾਂ ਬਹੁਤ ਪਈਆਂ ਨੇ। ਅੱਜ ਦਿਨ ਲੈ ਜੂ ਚਾਰ ਬਾਈ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ? ਜਾਇਜ਼ ਆ,
ਬਾਈ 90,000 ਰੁਪਈਆ ਜੀ।
ਮਾਨਤਾਨ ਹੋ ਜੂ।
ਹਾਂ ਕੋਈ ਗੱਲ ਨਹੀਂ ਬਾਈ, ਮੌਕੇ ਤੇ ਜ਼ਰੂਰ ਕਰਾਂਗੇ।
90,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਈ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।